ਪਹਿਲਾਂ ਵੀ ਆਇਆ ਸੀਗਾ ਜੀ 2 ਸਾਲ ਪਹਿਲਾਂ, ਤੇ ਇਹ ਮੇਰਾ ਕਜ਼ਨ ਸੀਗਾ, ਇਹ ਆਇਆ ਆਸਟ੍ਰੇਲੀਆ ਤੋਂ, ਇਹ ਕਹਿੰਦਾ ਵੀ ਜਾਣਾ ਇੱਕ ਵਾਰ। ਵਾਈਬਸ ਅਪ ਕਰਨ ਲਈ ਜੇ ਸੁਣਨਾ ਆਪਾਂ ਸਿੱਧੂ ਮੂਸੇਵਾਲੇ ਨੂੰ, ਲਾਈਕ ਉਹੀ ਗਾਣੇ ਚੱਲਦੇ ਆ। ਜੇ ਮਤਲਬ ਥਕਾਵਟ ਮਹਿਸੂਸ ਹੁੰਦੀ ਆ ਨਾ ਗਾਣੇ ਸੁਣ ਕੇ ਉਹਨਾਂ ਨੂੰ ਇੱਕ ਵਾਰ ਵੀ ਸਰੀਰ ਐਨ ਮਤਲਬ ਜਾਗ ਜਾਂਦਾ ਜੀ।
ਜਦੋਂ ਉਸੇ ਇਨਸਾਨ ਦਾ ਬੁੱਤ ਲੱਗਿਆ ਦੇਖਦੇ ਹੋ, ਮਤਲਬ ਇੱਕ ਇਨਸਾਨ ਜਿਹੜਾ ਜਿਉਂਦਾ ਜਾਗਦਾ ਸੀ, ਅੱਜ ਉਹ ਇੱਕ ਸ਼ੇਪ ਦੇ ਵਿੱਚ ਰਹਿ ਗਿਆ, ਇੱਕ ਹਨਾ ਬੁੱਤ ਬਣ ਕੇ ਰਹਿ ਗਿਆ, ਤਾਂ ਉਹ ਚੀਜ਼ ਭਾਵੁਕ ਤੇ ਕਰਦੀ।
ਭਾਵੁਕ ਐਦਾਂ ਹੁੰਦਾ ਜੀ, ਜਦੋਂ ਸਿੱਧੂ ਮੂਸੇਵਾਲਾ ਇਸ ਸੰਸਾਰ ਤੋਂ ਗਿਆ ਜੀ, ਇਸ ਤਰ੍ਹਾਂ ਫੀਲ ਹੁੰਦਾ ਕਿ ਜਿਸ ਤਰ੍ਹਾਂ ਸਾਡੇ ਇੱਕ ਘਰ ਦੇ ਵਿੱਚੋਂ ਕੋਈ ਚਲ ਗਿਆ ਹੁੰਦਾ। ਜਿਨ੍ਹਾਂ ਬਜ਼ੁਰਗਾਂ ਨੇ ਕਦੇ ਮੂਸੇਵਾਲੇ ਨੂੰ ਸੁਣਿਆ ਵੀ ਨਹੀਂ ਸੀਗਾ ਨਾ ਜੀ, ਉਹਨਾਂ ਨੂੰ ਵੀ ਮੂਸੇਵਾਲੇ ਦਾ ਨਾਂ ਸੁਣ ਕੇ ਇਹੋ ਜਿਹਾ ਮਹਿਸੂਸ ਹੋਇਆ ਕਿ ਜਿਸ ਤਰ੍ਹਾਂ ਸਾਡੇ ਘਰੋਂ ਕੋਈ ਇਨਸਾਨ ਚਲ ਗਿਆ ਹੁੰਦਾ।
ਸਿੱਧੂ ਮੂਸੇਵਾਲਾ ਦਾ ਤਾਂ ਗੀਤਾਂ ਦੇ ਵਿੱਚ ਹੀ ਕਹਿੰਦਾ ਸੀ ਮੂਸੇ ਤੋਂ ਟੋਰਾਂਟੋ ਤੱਕ ਨਹੀਂ ਲੋਹਾ ਕਲਮ ਦਾ ਕੱਲਾ ਕੱਲਾ ਮੰਨਦਾ, ਤਾਂ ਫਿਰ ਉੱਥੇ ਵੀ ਪੂਰੇ ਚਰਚੇ ਸੀ ਬਾਈ।
ਉੱਥੇ ਪੂਰੇ ਚਰਚੇ ਸੀ, ਚੜ੍ਹਦੀ ਕਲਾ ਉਹਦੀ ਸਿੱਧੂ ਮੂਸੇਵਾਲੇ ਦੀ।
ਉਹਨੂੰ ਦੇਖ ਕੇ ਬਹੁਤ ਸਾਰੇ ਮੁੰਡਿਆਂ ਨੇ ਪੱਗਾਂ ਵੀ ਬੰਨਣੀਆਂ ਸ਼ੁਰੂ ਕਰ ਦਿੱਤੀਆਂ।
ਹਾਂਜੀ, ਇਹ ਬਹੁਤ ਵਧੀਆ ਗੱਲ ਹੈ ਜੀ। ਹਾਂਜੀ, ਇਹ ਵਾਕਈ ਗੱਲ ਸੱਚ ਹੈ ਜੀ। ਬੜੇ ਜਾਣਿਆਂ ਨੇ, ਬੜੇ ਸਰਦਾਰ ਮੁੰਡੇ ਪੱਗਾਂ ਦੁਬਾਰਾ ਬੰਨਣ ਲੱਗ ਗਏ, ਮੁੰਡੇ ਜਿਹਨਾਂ ਨੂੰ ਸ਼ੌਂਕ ਪੈਦਾ ਹੋਇਆ ਉਹਨੂੰ ਦੇਖ ਕੇ। ਉਹ ਹੁੰਦਾ ਵਾ, ਉਹਨੇ ਹੋਰ ਉੱਚੀ ਹੋਰ ਗੱਲ ਉੱਤੇ ਤੱਕ ਕਰਾਉਣੀ ਸੀ। ਆਲਰੇਡੀ ਉਹਦੀ ਬਾਲੀਵੁੱਡ 'ਚ ਵਾਵਾ ਸੀਗੀ, ਹਾਲੀਵੁੱਡ 'ਚ ਵਾਵਾ ਸੀਗੀ, ਤੇ ਉਹਨੇ ਹੋਰ ਨੈਕਸਟ ਲੈਵਲ ਤੇ ਸਾਡੇ ਪੰਜਾਬੀ ਕਲਚਰ ਜਿਹੜਾ ਲੈ ਕੇ ਜਾਂਦਾ ਬਾਹਰ, ਉਹ ਹੋਰ ਸਾਡਾ ਨੈਕਸਟ ਲੈਵਲ ਤੇ ਹੋ ਜਾਣਾ। ਵਧੀਆ ਚੀਜ਼ ਹੈ ਜੀ, ਜਿਹੜਾ ਧਰਤੀ ਨਾਲ ਜੁੜਿਆ ਹੋਇਆ ਸੀ ਨਾ, ਮਾਂ ਪਿਓ ਦੀ ਰਿਸਪੈਕਟ ਕਰਦਾ ਸੀ। ਇਹ ਲੋਕਾਂ ਨੇ ਅਸੀਂ ਬੜਾ ਸਿੱਖਿਆ ਜੀ ਉਹ ਚੀਜ਼ਾਂ ਤੋਂ ਕਿ ਮਾਂ ਪਿਓ ਦੀ ਇੱਦਾਂ ਰਿਸਪੈਕਟ ਹੋਣੀ ਚਾਹੀਦੀ ਆ, ਇਹ ਚੀਜ਼ ਹੋਣੀ, ਇਹ ਕਲਚਰ ਆਪਣਾ।
ਸਿੱਧੂ ਮੂਸੇਵਾਲਾ ਦੀ ਯਾਦਗਾਰ ਤੋਂ ਮੂਸਾ ਪਿੰਡ ਤੋਂ ਮੌਜੂਦ ਆ, ਤਾਂ ਸਰਦਾਰ ਮਿਲੇ ਨੇ, ਤਿੰਨ ਸਰਦਾਰ ਨੇ, ਤਾਂ ਦੇਖੋ ਕਿੰਨੇ ਸੋਹਣੇ ਦਮਾਲੇ ਸਜਾਏ ਹੋਏ ਨੇ ਚਿੱਟੇ ਚਿੱਟੇ। ਇਹਨਾਂ ਨੂੰ ਪੁੱਛਦੇ ਆ ਕਿੱਥੋਂ ਆਏ ਨੇ। ਬਾਈ ਸਤਿ ਸ਼੍ਰੀ ਅਕਾਲ ਜੀ।
ਭਾਜੀ ਮੈਂ ਨਿਊਜ਼ੀਲੈਂਡ ਤੋਂ ਆਇਆ ਤੇ ਇਹ ਮੇਰਾ ਕਜ਼ਨ ਆ, ਇਹ ਮੁੰਡਾ ਆਸਟ੍ਰੇਲੀਆ ਤੋਂ ਆਇਆ। ਉੱਦਾਂ ਸਾਡਾ ਦੁਆਬਾ ਏਰੀਆ ਜੀ, ਨਵਾਂ ਸ਼ਹਿਰ।
ਅੱਛਾ, ਸਿੱਧੂ ਦੀ ਅੱਜ ਸਪੈਸ਼ਲ ਕਿਵੇਂ ਮਨ ਬਣਿਆ ਕਿ ਅੱਜ ਜਾ ਕੇ ਆਉਣਾ, ਕੀ ਸਾਰਾ ਸਬੱਬ?
ਇਹ ਮੁੰਡਾ ਮੈਂ ਪਹਿਲਾਂ ਵੀ ਆਇਆ ਸੀਗਾ ਜੀ 2 ਸਾਲ ਪਹਿਲਾਂ, ਤੇ ਇਹ ਮੇਰਾ ਕਜ਼ਨ ਸੀਗਾ, ਇਹ ਆਇਆ ਆਸਟ੍ਰੇਲੀਆ ਤੋਂ, ਇਹ ਕਹਿੰਦਾ ਵੀ ਜਾਣਾ ਇੱਕ ਵਾਰ ਜਾ ਕੇ, ਤੇ ਅਸੀਂ ਫਿਰ ਲੰਘਦੇ ਲੰਘਦੇ ਇੱਧਰ ਦੀ ਹੋ ਕੇ।
ਕਿਉਂਕਿ ਕਈ ਵਾਰੀ ਜਦੋਂ ਆਪਾਂ ਦੂਰੋਂ ਆਉਂਦੇ ਹਾਂ ਨਾ, ਆਪਾਂ ਮਨ ਜੇ ਚ 100 ਵਾਰੀ ਸੋਚਦੇ ਹਾਂ ਯਾਰ ਜਾਣ ਦੀ ਏ ਕਿ ਰਹਿਣ ਦੀ ਏ।
ਅਸੀਂ ਸੋਚਦੇ ਸੀਗੇ ਵੀ ਸੰਡੇ ਸਾਡਾ ਪਲਾਨ ਸੀਗਾ ਆਉਣ ਦਾ, ਕਿਉਂਕਿ ਉਹਨਾਂ ਦੇ ਮਾਤਾ ਪਿਤਾ ਨੂੰ ਮਿਲਣ ਦਾ ਸਾਡਾ ਪਲਾਨ ਸੀਗਾ ਵੀ ਸੰਡੇ ਕਿ ਉਹ ਮਿਲਦੇ ਆ ਸੰਡੇ, ਬਟ ਸੰਡੇ ਸਬੱਬ ਨਹੀਂ ਬਣਿਆ, ਤਾਂ ਕਰਕੇ ਅੱਜ ਮੰਡੇ ਅਸੀਂ ਜਾਣਾ ਸੀਗਾ ਅੱਗੇ ਸਰਸੇ, ਤਾਂ ਕਰਕੇ ਅੱਜ ਸਬੱਬ ਬਣਿਆ ਜੀ ਆਉਣ ਦਾ।
ਅੱਛਾ, ਕਿੰਨੇ ਕੁ ਗੀਤ ਸੁਣਦੇ ਸੀ, ਕਿਵੇਂ ਜੇ ਸਿੱਧੂ ਨਾਲ ਪਿਆਰ ਦੱਸੋ ਥੋੜਾ ਜਿਹਾ ਆਪਾਂ ਕਿਤੇ।
ਬਹੁਤ ਹੀ ਲਾਈਕ ਇੱਕ ਤਰ੍ਹਾਂ ਦਾ ਵਾਈਬਸ ਅਪ ਕਰਨ ਲਈ ਜੇ ਸੁਣਨਾ ਆਪਾਂ ਸਿੱਧੂ ਮੂਸੇਵਾਲੇ ਨੂੰ, ਲਾਈਕ ਉਹੀ ਗਾਣੇ ਚੱਲਦੇ ਆ। ਜੇ ਮਤਲਬ ਥਕਾਵਟ ਮਹਿਸੂਸ ਹੁੰਦੀ ਆ ਨਾ ਗਾਣੇ ਸੁਣ ਕੇ ਉਹਨਾਂ ਨੂੰ ਇੱਕ ਵਾਰ ਵੀ ਸਰੀਰ ਐਨ ਮਤਲਬ ਜਾਗ ਜਾਂਦਾ ਜੀ ਇੱਕ ਵਾਰ ਤਾਂ।
ਕੰਡੇ ਜੇ ਚ ਹੋ ਜਾਂਦਾ।
ਹਾਂਜੀ ਹਾਂਜੀ, ਬਿਲਕੁਲ ਜੀ।
ਜਿੱਦਾਂ ਕੋਈ ਸਮਾਨ, ਕੋਈ ਚੜ੍ਹਦੀ ਕਲਾ ਵਾਲੀ ਚੀਜ਼ ਆਪਾਂ।
ਹਾਂਜੀ, ਬਿਲਕੁਲ ਜੀ ਬਿਲਕੁਲ, ਚੜ੍ਹਦੀ ਕਲਾ ਵਾਲੀ ਫੀਲ ਹੁੰਦੀ ਹੈ ਜੀ ਉਹਦੇ ਗਾਣੇ ਸੁਣ ਕੇ ਜੀ।
ਅੱਛਾ, ਤੇ ਸਿੱਧੂ ਮੂਸੇਵਾਲਾ ਨਿਊਜ਼ੀਲੈਂਡ ਵੀ ਉਹਨਾਂ ਦੇ ਸ਼ੋਅ ਸੀ, ਫਿਰ ਉਹ ਦੇਖੇ ਤੁਸੀਂ?
ਹਾਂਜੀ, ਗਏ ਸੀਗੇ ਜੀ, ਉਹਨਾਂ ਦੀ ਐਂਟਰੀ ਦੇਖਣ ਵਾਲੀ ਸੀਗੀ ਜਦੋਂ ਪੁਲਿਸ ਉਹਨਾਂ ਨੂੰ ਲੈ ਕੇ ਆਈ ਜੀ ਹੱਥਕੜੀਆਂ ਲਾ ਕੇ, ਬਹੁਤ ਧਾਕੜ ਐਂਟਰੀ ਸੀਗੀ ਜੀ ਉਹਨਾਂ ਦੀ ਨਿਊਜ਼ੀਲੈਂਡ ਵਿੱਚ, ਗਏ ਸੀਗੇ ਜੀ ਦੇਖਣ ਅਸੀਂ।
ਅੱਜ ਜਦੋਂ ਉਸੇ ਇਨਸਾਨ ਦਾ ਬੁੱਤ ਲੱਗਿਆ ਦੇਖਦੇ ਹੋ, ਮਤਲਬ ਇੱਕ ਇਨਸਾਨ ਜਿਹੜਾ ਜਿਉਂਦਾ ਜਾਗਦਾ ਸੀ, ਅੱਜ ਉਹ ਇੱਕ ਸ਼ੇਪ ਦੇ ਵਿੱਚ ਰਹਿ ਗਿਆ, ਇੱਕ ਹਨਾ ਬੁੱਤ ਬਣ ਕੇ ਰਹਿ ਗਿਆ, ਤਾਂ ਉਹ ਚੀਜ਼ ਭਾਵੁਕ ਤੇ ਕਰਦੀ।
ਭਾਵੁਕ ਐਦਾਂ ਹੁੰਦਾ ਜੀ, ਜਦੋਂ ਸਿੱਧੂ ਮੂਸੇਵਾਲਾ ਇਸ ਸੰਸਾਰ ਤੋਂ ਗਿਆ ਜੀ, ਇਸ ਤਰ੍ਹਾਂ ਫੀਲ ਹੁੰਦਾ ਕਿ ਜਿਸ ਤਰ੍ਹਾਂ ਸਾਡੇ ਇੱਕ ਘਰ ਦੇ ਵਿੱਚੋਂ ਕੋਈ ਚਲ ਗਿਆ ਹੁੰਦਾ।
ਮੈਂ ਇਹ ਸੋਚਦਾ ਵੀ ਜਿਨ੍ਹਾਂ ਬਜ਼ੁਰਗਾਂ ਨੇ ਕਦੇ ਮੂਸੇ ਵਾਲੇ ਨੂੰ ਸੁਣਿਆ ਵੀ ਨਹੀਂ ਸੀਗਾ ਨਾ ਜੀ, ਉਹਨਾਂ ਨੂੰ ਵੀ ਮੂਸੇ ਵਾਲੇ ਦਾ ਨਾਂ ਸੁਣ ਕੇ ਇਹੋ ਜਿਹਾ ਮਹਿਸੂਸ ਹੋਇਆ ਕਿ ਜਿਸ ਤਰ੍ਹਾਂ ਸਾਡੇ ਘਰੋਂ ਕੋਈ ਇਨਸਾਨ ਚਲ ਗਿਆ ਹੁੰਦਾ ਜੀ, ਇਸ ਤਰ੍ਹਾਂ ਫੀਲ ਹੋਇਆ ਜੀ।
ਅੱਛਾ, ਤੁਸੀਂ ਵੀ ਦੱਸੋ, ਅੱਜ ਆਏ ਹੋ, ਤੁਸੀਂ ਵੀ ਸੁਣਦੇ ਸੀ ਸਿੱਧੂ ਦੇ ਗਾਣੇ?
ਹਾਂਜੀ, ਬਿਲਕੁਲ ਜੀ।
ਅੱਛਾ, ਤੁਸੀਂ ਇੱਥੋਂ ਇੰਡੀਆ ਤੋਂ ਆ ਜਾਂ ਤੁਸੀਂ ਵੀ ਨਿਊਜ਼ੀਲੈਂਡ ਤੋਂ?
ਮੈਂ ਤਾਂ ਇੰਡੀਆ ਤੋਂ ਹੀ ਆ।
ਅੱਛਾ, ਕਿਦੋਂ ਜਦੋਂ ਸਿੱਧੂ ਬਾਈ ਜਾਂਦੇ ਨੇ, ਕਿਉਂਕਿ ਜਿਹੜਾ ਔਰਤ ਹੁੰਦੀ ਹੈ ਜਾਂ ਕੁੜੀਆਂ, ਉਹਨਾਂ ਨੇ ਕੁੜੀਆਂ ਦੀ ਸਿਫਤ ਵੀ ਬਹੁਤ ਕਰੀ ਹੈ, ਕਿਉਂਕਿ ਅੱਜ ਤੱਕ ਉਹਨਾਂ ਨੇ ਮੇਰੇ ਖਿਆਲ ਨਾਲ ਕੋਈ ਗੀਤ ਦੇ ਵਿੱਚ ਇਦਾਂ ਨਹੀਂ ਹੈਗਾ ਕਿ ਅਣਖੀਆ ਗੀਤ ਜੱਟ ਦੇ ਸਿਰਾਂ ਤੋਂ ਨਹੀਂ ਲਾਹੁੰਦੇ ਚੁੰਨੀ, ਇਦਾਂ ਦੇ ਗੀਤ ਹੀ ਹੁੰਦੇ।
ਹਾਂਜੀ, ਵਧੀਆ ਗੀਤ ਸੀਗੇ, ਮੈਂ ਮੋਸਟਲੀ ਇਹਦੇ ਗੀਤ ਕਾਫੀ ਸੁਣੇ ਆ।
ਠੀਕ ਹੈ।
ਵਧੀਆ ਲੱਗਦੇ ਸੀ।
ਅੱਛਾ, ਕਿਵੇਂ ਦੇਖਦੇ ਹੋ ਜਦੋਂ ਇੱਕ ਜਵਾਨ ਪੁੱਤ ਚਲਾ ਜਾਂਦਾ ਤਾਂ ਜਿਹੜੇ ਉਹਨਾਂ ਦੇ ਮਾਤਾ ਪਿਤਾ ਦਾ ਦੁੱਖ ਹੈ ਤਾਂ ਉਹ ਬਹੁਤ ਔਖਾ ਹੁੰਦਾ, ਕਿਉਂਕਿ ਲੇਡੀਜ਼ ਬਹੁਤ ਨੇੜਿਓਂ ਸਮਝਦੀਆਂ ਨੇ ਇਸ ਚੀਜ਼
ਹਾਂਜੀ, ਬਹੁਤ ਦੁੱਖ ਦੀ ਗੱਲ ਆ, ਲਾਈਕ ਇੱਕ ਜਵਾਨ ਮੁੰਡੇ ਦਾ ਜਾਣਾ ਲਾਈਕ।
ਨੂੰ। ਤੇ ਇਹ ਬਾਈ ਜੀ ਵੀ, ਤੁਸੀਂ ਕਿੱਥੋਂ ਆਏ ਹੋ ਮਾੜਾ ਥੋੜਾ ਜਿਹਾ?
ਮੈਂ ਬਾਈ ਜੀ ਆਸਟ੍ਰੇਲੀਆ ਤੋਂ ਆਇਆ ਹਾਂ।
ਅੱਛਾ, ਸਿੱਧੂ ਮੂਸੇਵਾਲਾ ਦਾ ਤਾਂ ਗੀਤਾਂ ਦੇ ਵਿੱਚ ਹੀ ਕਹਿੰਦਾ ਸੀ ਕਿ ਮੂਸੇ ਤੋਂ ਟੋਰਾਂਟੋ ਤੱਕ ਨਹੀਂ ਲੋਹਾ ਕਲਮ ਦਾ ਕੱਲਾ ਕੱਲਾ ਮੰਨਦਾ, ਤਾਂ ਫਿਰ ਉੱਥੇ ਵੀ ਪੂਰੇ ਚਰਚੇ ਸੀ ਬਾਈ ਜੀ?
ਹਾਂਜੀ, ਉੱਥੇ ਪੂਰੇ ਚਰਚੇ ਜੀ, ਚੜ੍ਹਦੀ ਕਲਾ ਉਹਦੀ ਸਿੱਧੂ ਮੂਸੇਵਾਲੇ ਦੀ ਤੇ ਰਹਿਣੀ ਆ ਪੂਰੀ ਦੁਨੀਆ ਤੱਕ ਦੀ।
ਠੀਕ ਹੈ। ਅੱਛਾ, ਹੁਣ ਵੀ ਗੀਤ ਆਇਆ ਡ੍ਰਿਪੀ, ਸੁਣਿਆ ਤੁਸੀਂ ਉਹ?
ਹਾਂਜੀ, ਬਹੁਤ ਸੋਹਣਾ ਜੀ, ਬਹੁਤ ਸੋਹਣਾ, ਬਹੁਤ ਪਸੰਦ ਆਈ ਸਾਰਿਆਂ ਨੂੰ ਬੜਾ, ਮੇਰੇ ਗੋਰੇ ਯਾਰ ਦੋਸਤ ਸਾਰੇ ਸੁਣਦੇ ਨੇ ਜੀ ਗਾਣੇ।
ਕਿਵੇਂ ਲੱਗਦਾ? ਸਿੱਧੂ ਮੂਸੇਵਾਲਾ ਨੇ ਸਰਦਾਰੀ ਦੀ ਗੱਲ ਵੀ ਬੜੀ ਕੀਤੀ ਹੈ, ਉਹਨੂੰ ਦੇਖ ਕੇ ਬਹੁਤ ਸਾਰੇ ਮੁੰਡਿਆਂ ਨੇ ਪੱਗਾਂ ਵੀ ਬੰਨਣੀਆਂ ਸ਼ੁਰੂ ਕਰਤੀਆਂ।
ਹਾਂਜੀ, ਤੇ ਬਹੁਤ ਵਧੀਆ ਗੱਲ ਹੈ ਜੀ। ਹਾਂਜੀ, ਇਹ ਵਾਕਈ ਗੱਲ ਸੱਚ ਹੈ ਜੀ, ਬੜੇ ਜਾਣਿਆਂ ਨੇ, ਬੜੇ ਸਰਦਾਰ ਮੁੰਡੇ ਪੱਗਾਂ ਦੁਬਾਰਾ ਬੰਨਣ ਲੱਗ ਗਏ, ਮੁੰਡੇ ਜਿਨ੍ਹਾਂ ਨੂੰ ਸ਼ੌਂਕ ਪੈਦਾ ਹੋਇਆ ਉਹਨੂੰ ਦੇਖ ਕੇ। ਬਹੁਤ ਵਧੀਆ ਗੱਲ ਹੈ ਜੀ।
ਲੱਗਦਾ ਵੀ ਜਿਵੇਂ ਸਿੱਧੂ ਮੂਸੇਵਾਲਾ ਦੀਆਂ ਉਹ ਚੀਜ਼ਾਂ ਸਾਰੀਆਂ ਅਸੀਂ ਬਹੁਤ ਅਧੂਰੀਆਂ ਸਮਝਦੇ ਹਾਂ, ਵੀ ਉਹ ਅਕਸਰ ਕਹਿੰਦਾ ਸੀ ਕਿ ਕੋਚੇਲਾ 'ਚ ਵੀ ਜੱਟ ਦਿਖੂਗਾ ਕਦੇ।
ਹਾਂਜੀ, ਇਹ ਤਾਂ ਹੈ ਜੀ, ਬਹੁਤ ਇਹ ਹੈ ਉਹੀ ਹੈ ਨਾ ਗੱਲ ਜੀ, ਉਹ ਡਿਫਰੈਂਟ ਸੀਗਾ, ਉਹ ਡਿਫਰੈਂਟ ਰਹਿਣਾ ਆ ਸਾਰਿਆਂ ਤੋਂ, ਉਹਦੇ ਵਰਗਾ ਕੋਈ ਰੀਸ ਨਹੀਂ ਕਰ ਸਕਦਾ ਜੀ।
ਅੱਛਾ, ਸਿੱਧੂ ਨਾਲ ਤੁਸੀਂ ਕਿਤੇ ਮਿਲੇ ਹੋ ਜਾਂ ਦੇਖਿਆ ਜਾਂ ਕਿਤੇ?
ਮੇਰਾ ਸਬੱਬ ਨਹੀਂ ਕਦੀ ਬਣਿਆ, ਸਾਡੇ ਆਏ ਸੀਗੇ ਆਸਟ੍ਰੇਲੀਆ 'ਚ ਤੇ ਉਦੋਂ ਪਰ ਟਾਈਮ ਨਹੀਂ ਲੱਗਿਆ ਸਾਡਾ ਬਹੁਤ, ਸਾਨੂੰ ਅਸੀਂ ਉਹ ਟਾਈਮ ਨੂੰ ਮਿਸ ਕਰਦੇ ਹਾਂ ਜੀ, ਅਸੀਂ ਮਿਲੇ ਹੁੰਦੇ ਕਾਸ਼ ਉਹਨਾਂ ਨੂੰ।
ਅੱਛਾ, ਅੱਜ ਜਦੋਂ ਇਸ ਤਸਵੀਰ ਨੂੰ ਦੇਖਦੇ ਹੋ, ਇਸ ਸਟੈਚੂ ਨੂੰ ਦੇਖਦੇ ਹੋ, ਕੀ ਮਨ ਦੇ ਵਿੱਚ ਫੀਲ ਕੀ ਆਉਂਦਾ ਕਿ ਜਿਹੜਾ ਉਹਦੀ ਉਂਗਲ ਖੜੀ ਹੈ ਤਾਂ ਉਹ ਖੜੀ ਰਹਿਣੀ ਸੀ ਜੇ ਹੁੰਦਾ ਸਿਸਟਮ?
ਉਹ ਹੁੰਦਾ ਵਾ, ਉਹਨੇ ਹੋਰ ਉੱਤੀ ਹੋਰ ਗੱਲ ਉੱਤੇ ਤੱਕ ਕਰਾਉਣੀ ਸੀ ਜੀ।
ਹੂੰ
ਆਲਰੇਡੀ ਉਹਦੀ ਬਾਲੀਵੁੱਡ 'ਚ ਵਾਵਾ ਸੀਗੀ, ਹਾਲੀਵੁੱਡ 'ਚ ਵਾਵਾ ਸੀਗੀ, ਤੇ ਉਹਨੇ ਹੋਰ ਨੈਕਸਟ ਲੈਵਲ ਤੇ ਸਾਡੇ ਪੰਜਾਬੀ ਕਲਚਰ ਜਿਹੜਾ ਲੈ ਕੇ ਜਾਂਦਾ ਬਾਹਰ, ਉਹ ਹੋਰ ਸਾਡਾ ਨੈਕਸਟ ਲੈਵਲ ਤੇ ਹੋ ਜਾਣਾ ਸੀ, ਸਾਰੀ ਦੁਨੀਆ ਜਾਣ।
ਹੂੰ ਹੂੰ ਹੂੰ। ਅੱਛਾ, ਉੱਥੇ ਜਿਹੜੇ ਗੋਰੇ ਨੇ, ਅੰਗਰੇਜ਼ ਨੇ, ਉਹ ਵੀ ਫਿਰ ਸੁਣਦੇ ਉੱਥੇ ਤੁਹਾਡੇ ਨਾਲ ਤਾਂ ਹੁੰਦੀ ਰਹੇ?
ਹਾਂਜੀ, ਉੱਥੇ ਜੀ ਸਪੈਸ਼ਲੀ ਇਹਦੇ 47 ਗਾਣਾ ਦੇ ਹੋਰ ਇਦਾਂ ਦੇ ਗਾਣੇ ਜਿਹੜੇ ਨੇ ਨਾ ਵਧੀਆ ਵਾਈਬ ਵਾਲੇ ਜਿਹੜੇ ਵਧੀਆ, ਉਹ ਬੜੇ ਲੋਕਾਂ ਨੂੰ ਪਸੰਦ ਨੇ।
ਹੂੰ ਹੂੰ।
ਮਿਊਜ਼ਿਕ ਜਿਹੜਾ ਦਿੱਤਾ ਹੋਇਆ ਉਹ ਬਹੁਤ ਵਧੀਆ ਲੱਗਦਾ ਜੀ ਉਹਨਾਂ ਨੂੰ। ਹਾਂਜੀ।
ਅੱਛਾ, ਇਮੋਸ਼ਨਲ ਕਿਹੜੀ ਗੱਲ ਕਰਦੀ? ਕਦੇ ਇਮੋਸ਼ਨਲ ਵੀ ਹੋ ਜਾਂਦਾ ਬੰਦਾ ਜਦੋਂ ਸਿੱਧੂ ਦਾ ਜ਼ਿਕਰ ਆਉਂਦਾ, ਤਾਂ ਜਦੋਂ ਚਾਰ ਦੋਸਤ ਅੱਜ ਬੈਠੇ ਹੁੰਦੇ ਤਾਂ ਗੱਲ ਲੰਮੀਆਂ ਹੀ ਚੱਲ ਜਾਂਦੀਆਂ ਫਿਰ।
ਹਾਂਜੀ, ਇਹੀ ਮਿਸ ਕਰਦੇ ਆ ਜੀ, ਇਦਾਂ ਦੇ ਗਾਣੇ ਕੋਈ ਹੋਰ ਨਹੀਂ ਬਣਾ ਸਕੂਗਾ।
ਹੂੰ
ਉਹਦੀਆਂ ਜਿਹੜੀਆਂ ਗੱਲਾਂ, ਜਿਵੇਂ ਉਹ ਲੋਕਾਂ ਨਾਲ ਗਾਂਹ ਵਾਪਰਦਾ ਸੀਗਾ, ਗਾਂਹ ਇਹਨਾਂ ਦੇ ਵਿੱਚ ਬੱਚਿਆਂ ਨੂੰ ਪਿਆਰ ਕਰਦਾ ਸੀ। ਉਹ ਚੀਜ਼ ਜੀ ਕੋਈ ਕਿਸੇ ਸਿੰਗਰ ਨੇ ਅੱਜ ਤੱਕ ਕੀਤੀ ਨਹੀਂ ਤੇ ਉਹ ਨਾ ਕਿਸੇ ਨੇ ਕਰਨੀ ਆ ਲੱਗਦਾ ਜਿੱਥੇ ਤੱਕ।
ਅੱਛਾ, ਮਾਪਿਆਂ ਨੂੰ ਲੈ ਕੇ ਵੀ ਸਿੱਧੂ ਬਹੁਤ ਕਲੀਅਰ ਸੀ, ਜਿੰਨਾ ਖੁੱਲ ਕੇ ਉਹਨੇ ਪ੍ਰਮੋਟ ਕਰੇ ਨੇ, ਲੋਕਾਂ ਨੂੰ ਦੱਸਿਆ ਕਿ ਮਾਂ ਪਿਓ ਦੀ ਐ ਸੇਵਾ ਕਰਨੀ ਹੈ, ਖੇਤਾਂ ਦੇ ਨਾਲ ਉਹਦਾ ਬਹੁਤ ਪ੍ਰੇਮ ਸੀ।
ਹਾਂਜੀ, ਇਹੀ ਵਧੀਆ ਚੀਜ਼ ਹੈ ਜੀ, ਜਿਹੜਾ ਧਰਤੀ ਨਾਲ ਜੁੜਿਆ ਹੋਇਆ ਸੀ ਨਾ, ਮਾਂ ਪਿਓ ਦੀ ਰਿਸਪੈਕਟ ਕਰਦਾ ਸੀ। ਇਹ ਲੋਕਾਂ ਨੇ ਅਸੀਂ ਬੜਾ ਸਿੱਖਿਆ ਜੀ ਉਹ ਚੀਜ਼ਾਂ ਤੋਂ ਵੀ ਮਾਂ ਪਿਓ ਦੀ ਇਦਾਂ ਰਿਸਪੈਕਟ ਹੋਣੀ ਚਾਹੀਦੀ ਆ, ਇਹ ਚੀਜ਼ ਹੁੰਦੀ, ਇਹ ਕਲਚਰ ਆਪਣਾ।
ਠੀਕ ਹੈ।
ਹਾਂਜੀ ਹਾਂਜੀ।
ਤੇ ਤੁਸੀਂ ਕੋਈ ਗੀਤ ਗਾ ਵੀ ਲੈਂਦੇ ਹੋ ਆਪ ਕਿ ਨਹੀਂ?
ਨਹੀਂ ਜੀ, ਗਾਣਾ ਤਾਂ ਨਹੀਂ ਆਉਂਦਾ ਜੀ ਕੋਈ।
ਅੱਛਾ, ਜ਼ਿਆਦਾ ਕਿਹੜਾ ਫਿਰ ਤੁਹਾਨੂੰ ਕਰੀਬ ਕਿਹੜਾ ਜਿਹੜਾ ਸਿੱਧੂ ਦਾ ਚੱਲਦਾ ਰਹਿੰਦਾ ਗੱਡੀਆਂ ਦੇ ਵਿੱਚ ਉਧਰ ਜਦੋਂ ਬਾਹਰ ਹੁੰਦੇ ਹੋ?
ਮੋਸਟਲੀ ਸਾਰੇ ਚੱਲਦੀ, ਇਕੱਠੀ ਐਲਬਮ ਵੀ ਚੱਲਦੀ ਹੁੰਦੀ ਆ, ਬਸ ਉਹ ਗਾਣੇ ਚੱਲਦੇ ਰਹਿੰਦੇ ਜੀ ਵਧੀਆ। ਹਾਂਜੀ।
ਠੀਕ ਹੈ, ਹੁਣ ਮਿਸ ਤਾਂ ਹੁੰਦਾ ਕਿ ਕਿਤੇ ਜਦੋਂ ਨਵਾਂ ਕਿਤੇ ਆਉਣਾ ਸਿੱਧੂ ਦਾ ਠਾਹ ਵੱਜਣਾ ਬਿੱਲ ਬੋਰਡ ਤੇ।
ਹਾਂਜੀ ਹਾਂਜੀ, ਠਾਹ ਉਹ ਬਾਕੀ ਆ ਹੁਣ ਡ੍ਰਿਪੀ ਜਿਹੜਾ ਵੱਜਦਾ ਅੱਜ ਕੱਲ, ਉਹ ਚੱਲਦਾ ਹੀ ਰਹਿੰਦਾ ਜੀ ਡੇਲੀ। ਹਾਂਜੀ, thank you.
ਠੀਕ ਹੈ, thank you ਜੀ, ਧੰਨਵਾਦ ਜੀ। ਤੇ ਬਾਈ ਜੀ, ਥੋੜਾ ਜਿਹਾ ਤੁਹਾਡੇ ਤੋਂ ਵੀ ਪੁੱਛ ਲਈ, ਤੁਸੀਂ ਕਿੱਥੋਂ ਆਏ ਹੋ?
ਮੈਂ ਨਵਾਂ ਸ਼ਹਿਰ ਤੋਂ ਆਇਆ ਜੀ।
ਅੱਛਾ
ਹਾਂਜੀ, ਪੰਜਾਬ ਨਵਾਂ ਸ਼ਹਿਰ।
ਅੱਛਾ, ਸਿੱਧੂ ਦੇ ਨਾਲ ਕੋਈ ਆਪਣਾ ਪ੍ਰੇਮ ਦੀ ਕੋਈ ਗੱਲ, ਕਿਵੇਂ ਤੁਸੀਂ ਮਿਲੇ ਮੁਲੇ ਹੋ ਜਾਂ ਕਿੱਦਾਂ ਕਦੇ ਹੋਈ ਗੱਲ?
ਨਹੀਂ, ਮਿਲਿਆ ਤੇ ਨਹੀਂ ਕਦੇ, ਬਟ ਦਿਲ ਬਹੁਤ ਕਰਦਾ ਸੀ ਪਹਿਲਾਂ ਮਿਲਣ ਨੂੰ, ਬਟ ਇੱਧਰ ਆ ਨਹੀਂ ਹੋਇਆ ਮਾਨਸਾ ਵੱਲ। ਇੱਧਰ ਨਾਨਕੇ ਸਾਡੇ ਇੱਧਰ ਹੀ ਆ ਹਰਿਆਣੇ 'ਚ।
ਠੀਕ ਹੈ।
ਬਟ ਦਿਲ ਤਾਂ ਬਹੁਤ ਕਰਦਾ ਸੀ, ਬਟ ਮਿਲ ਨਹੀਂ ਹੋਇਆ।
ਚਲੋ ਧੰਨਵਾਦ ਬਾਈ, thank you. ਤਾਂ ਇਹ ਬਾਈ ਤੁਸੀਂ ਦੇਖ ਸਕਦੇ ਹੋ ਕਿ ਦੁਆਬੇ ਤੋਂ ਵੀਰ ਹੁਣੀ ਆਏ ਨੇ ਸਪੈਸ਼ਲ, ਦਮਾਲੇ ਸਜਾਏ ਹੋਏ ਨੇ, ਤੇ ਕੋਈ ਨਿਊਜ਼ੀਲੈਂਡ ਰਹਿੰਦਾ ਹੈ, ਕੋਈ ਕਿੱਥੇ ਰਹਿੰਦਾ, ਆਸਟ੍ਰੇਲੀਆ, ਵਿਦੇਸ਼ਾਂ ਦੇ ਵਿੱਚ ਰਹਿੰਦੇ ਨੇ, ਪਰ ਸਿੱਧੂ ਦੇ ਨਾਲ ਪ੍ਰੇਮ ਆ ਕਿ ਉਹ ਕਹਿੰਦੇ ਵੀ ਅੱਜ ਅਸੀਂ ਪਲਾਨ ਕਰ ਲਿਆ ਵੀ ਅੱਜ ਜਾਣਾ ਤੇ ਫਿਰ ਜਾਣਾ ਹੀ ਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਹਰ ਰੋਜ਼ ਵੱਡੀ ਗਿਣਤੀ ਦੇ ਵਿੱਚ ਸਿੱਧੂ ਦੀ ਜਿਹੜੀ ਚਰਚਾ, ਜਿਹੜਾ ਸਿੱਧੂ ਦਾ ਪਿਆਰ ਹੈ, ਉਹ ਉਸੇ ਤਰ੍ਹਾਂ ਉਹ ਥੰਮਿਆ ਨਹੀਂ ਜਾ ਰਿਹਾ, ਉਸੇ ਤਰ੍ਹਾਂ ਇੱਕ ਦਰਿਆ ਵਾਂਗੂ ਵਹਿ ਰਿਹਾ ਹੈ ਲਗਾਤਾਰ। ਤਾਂ ਇਹ ਸਿੱਧੂ ਦੇ ਚਾਹਣ ਵਾਲਿਆਂ ਦਾ ਪਿਆਰ ਹੈ ਕਿ ਜਿਨ੍ਹਾਂ ਨੇ ਸਿੱਧੂ ਨੂੰ ਜਿਉਂਦਾ ਰੱਖਿਆ ਹੋਇਆ। ਤਾਂ ਕੈਮਰਾਮੈਨ ਅਮਨਦੀਪ ਦੇ ਨਾਲ ਦੀਪ ਸੰਦੀਪ, Daily Post Punjabi, ਮੂਸਾ ਮਾਨਸਾ।